ਕੈਨੇਡਾ ਜਾਣ ਦੇ ਚਾਹਵਾਨਾਂ ਨੂੰ ਲੱਗਿਆ ਵੱਡਾ ਝਟਕਾ। ਇਮੀਗ੍ਰੇਸ਼ਨ ਦੇ ਵੱਲੋਂ ਸਾਲ 2025 ਦੇ ਵਿੱਚ ਨਵੇਂ ਕਾਨੂੰਨ ਕਰ ਦਿੱਤੇ ਗਏ ਲਾਗੂ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪੰਜਾਬ ਦੇ ਵਿੱਚੋਂ, ਖਾਸ ਤੌਰ ਤੇ ਭਾਰਤ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਕੈਨੇਡਾ ਜਾਣ ਨੂੰ ਲੈ ਕੇ ਰੁਝਾਨ ਚੱਲਿਆ। ਹਰ ਨੌਜਵਾਨ ਲੜਕਾ ਲੜਕੀ ਕੈਨੇਡਾ ਜਾਣਾ ਚਾਹੁੰਦਾ ਸੀ ਜਾਂ ਫਿਰ ਉਹਨਾਂ ਦੇ ਮਾਪੇ ਉਹਨਾਂ ਨੂੰ ਕੈਨੇਡਾ ਦੇ ਵਿੱਚ ਉਹਨਾਂ ਦਾ ਭਵਿੱਖ ਸੈਟਲ ਕਰਨਾ ਚਾਹੁੰਦੇ ਸੀ, ਪਰ ਕੁਝ ਕੁ ਸਮੇਂ ਦੇ ਵਿੱਚ ਕੈਨੇਡਾ ਦੀ ਸਰਕਾਰ ਦੇ ਵੱਲੋਂ ਬਹੁਤ ਸਾਰੇ ਕਾਨੂੰਨਾਂ ਦੇ ਵਿੱਚ ਬਦਲਾਅ ਕਰ ਦਿੱਤੇ ਗਏ, ਨਵੇਂ ਕਾਨੂੰਨ ਲਿਆ ਕੇ ਸਖਤਾਈ ਕਰ ਦਿੱਤੀ। ਇਸ ਸਭ ਦੇ ਵਿਚਾਲੇ ਇਮੀਗ੍ਰੇਸ਼ਨ ਦੇ ਵੱਲੋਂ ਹੁਣ ਫੰਡ ਵਧਾਉਣ ਦਾ ਵੀ ਐਲਾਨ ਕਰ ਦਿੱਤਾ ਗਿਆ। Immigration Refugees and Citizenship Canada ਯਾਨੀ ਕਿ IRCC ਦੇ ਵੱਲੋਂ 29 ਜੁਲਾਈ 2025 ਨੂੰ ਇੱਕ ਵੱਡਾ ਐਲਾਨ ਕੀਤਾ, ਜਿਸ ਦੇ ਵਿੱਚ ਕਿ ਇਮੀਗ੍ਰੇਸ਼ਨ ਦੇ ਵਧੇ ਹੋਏ ਫੰਡ ਦਾ ਐਲਾਨ ਕਰ ਦਿੱਤਾ। ਹੁਣ ਅਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਯਾਨੀ ਕਿ AIP ਰਾਹੀਂ ਜਿਹੜੇ ਲੋਕ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਵੱਡਾ ਝਟਕਾ ਲੱਗਿਆ। ਇਮੀਗ੍ਰੇਸ਼ਨ ਜਿਹੜਾ ਯਾਨੀ ਕਿ ਅਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ AIP ਰਾਹੀਂ ਕੈਨੇਡਾ ਆਉਣ ਲਈ ਨਵੀਆਂ ਵਿੱਤੀ ਲੋੜਾਂ ਨੂੰ ਵਧਾ ਦਿੱਤਾ ਗਿਆ। ਹੁਣ ਵਿਦੇਸ਼ੀ ਨਾਗਰਿਕਾਂ ਨੂੰ ਸਾਲ 2025 ਦੇ ਵਿੱਚ 2024 ਦੇ ਮੁਕਾਬਲੇ ਘੱਟੋ ਘੱਟ $140 ਨੇ ਜਿਹੜੇ ਹੋਰ ਦਿਖਾਉਣੇ ਪੈਣਗੇ, ਸ਼ੋਅ ਕਰਨੇ ਪੈਣਗੇ। ਸਾਲ 2024 ਦੇ ਵਿੱਚ ਇੱਕ ਵਿਅਕਤੀ ਦੇ ਲਈ ਘੱਟੋ ਘੱਟ ਫੰਡ ਸੀ ਜਿਹੜਾ $3672 ਸੀ, ਜਿਸ ਨੂੰ ਹੁਣ ਵਧਾ ਕੇ ਸਾਲ 2025 ਦੇ ਵਿੱਚ $3815 ਕਰ ਦਿੱਤਾ ਗਿਆ। ਇਹ ਲਗਭਗ 3.99 ਡਾਲਰ ਦੀ ਜਿਹੜੀ ਵਾਧੂ ਰਾਸ਼ੀ ਆ, ਉਹ ਵਧਾ ਦਿੱਤੀ ਗਈ। ਇਹ ਰਾਸ਼ੀ ਕੈਨੇਡਾ ਦੇ ਵਿੱਚ ਅਟਲਾਂਟਿਕ ਪ੍ਰਾਂਤ ਆ, ਜਿਸ ਦੇ ਵਿੱਚ ਨਵਾਂ ਬਰੰਜ਼ਵਿਕ ਤੇ ਉਸ ਤੋਂ ਬਾਅਦ ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਇਰਲੈਂਡ, ਉਸ ਤੋਂ ਬਾਅਦ ਨਿਊ ਫਾਊਂਡਲੈਂਡ ਐਂਡ ਲੇਬਰਾਡੋਰ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਉੱਪਰ ਲਾਗੂ ਹੋਵੇਗੀ। ਉੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਹ ਵਿਦੇਸ਼ੀ ਨਾਗਰਿਕ ਜੋ ਪਹਿਲਾਂ ਤੋਂ ਹੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੇ ਉੱਪਰ ਕੰਮ ਕਰ ਰਹੇ ਹਨ, ਉਹਨਾਂ ਦੇ ਉੱਪਰ ਨਵੇਂ ਫੰਡ ਦਾ ਕਿਸੇ ਵੀ ਤਰੀਕੇ ਲੋੜ ਨਹੀਂ ਪੈਣ ਵਾਲਾ। ਇਹ ਨਵੇਂ ਫੰਡ ਦਾ ਕਾਨੂੰਨ ਲਾਗੂ ਨਹੀਂ ਹੋਣ ਵਾਲਾ। ਇਹ ਉਹਨਾਂ ਲਈ ਇੱਕ ਵੱਡੀ ਰਾਹਤ ਆ ਜੋ ਪਹਿਲਾਂ ਤੋਂ ਆਪਣੀ ਜ਼ਿੰਦਗੀ ਕੈਨੇਡਾ ਦੇ ਵਿੱਚ ਵਸਾ ਚੁੱਕੇ ਨੇ। ਅਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ 2017 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਦਾ ਮੁੱਖ ਉਦੇਸ਼ ਅਟਲਾਂਟਿਕ ਪ੍ਰਾਂਤਾਂ ਦੇ ਵਿੱਚ ਮਿਹਨਤੀ ਕੁਸ਼ਲ ਵਿਦੇਸ਼ੀ ਕਰਮਚਾਰੀਆਂ ਦੀ ਭਰਤੀ ਕਰਨਾ ਸੀ। ਸਾਲ 2022 ਦੇ ਵਿੱਚ ਇਹ ਪ੍ਰੋਗਰਾਮ ਨੌਕਰੀਦਾਤਾ ਦੀ ਸਿੱਧੀ ਭੂਮਿਕਾ ਤੇ ਨਿਰਭਰ ਕਰਦਾ, ਜਿੱਥੇ ਨੌਕਰੀਦਾਤਾ ਪਹਿਲਾਂ ਨੌਕਰੀ ਦੀ ਪੇਸ਼ਕਸ਼ ਕਰਦਾ, ਫਿਰ ਉਮੀਦਵਾਰ ਵਿਦੇਸ਼ ਤੋਂ ਇਮੀਗ੍ਰੇਟ ਕਰਦਾ। ਜੋ ਲੋਕ 2025 ਦੇ ਵਿੱਚ AIP ਰਾਹੀਂ ਆਉਣ ਦੀ ਯੋਜਨਾ ਬਣਾ ਰਹੇ ਨੇ, ਉਹਨਾਂ ਨੂੰ ਆਪਣੀਆਂ ਵਿੱਤੀ ਯੋਜਨਾਵਾਂ ਮੁਤਾਬਕ ਤਿਆਰੀ ਕਰਨੀ ਪਵੇਗੀ। ਉੱਚੀਆਂ ਲੈਵਲ ਦੀਆਂ ਲਾਗਤਾਂ ਜਾਂ ਫਿਰ ਇਨਫਲੇਸ਼ਨ ਦੇ ਮੱਦੇਨਜ਼ਰ ਇਹ ਵਾਧੂ ਫੰਡ IRCC ਵੱਲੋਂ ਲਾਜ਼ਮੀ ਕਰ ਦਿੱਤੇ ਨੇ, ਤਾਂ ਜੋ ਆਉਣ ਵਾਲੇ ਇਮੀਗ੍ਰੈਂਟਾਂ ਦੀ ਆਰਥਿਕ ਸਥਿਤੀ ਸਥਿਰ ਹੋ ਸਕੇ। ਸਾਲ 2025 ਦੇ ਵਿੱਚ AIP ਰਾਹੀਂ ਕੈਨੇਡਾ ਦੀ ਯੋਜਨਾ ਬਣਾ ਰਹੇ ਉਮੀਦਵਾਰਾਂ ਦੀ ਘੱਟੋ ਘੱਟ ਫੰਡ $3815 ਹੋ ਗਿਆ, ਜੋ ਕਿ ਸਾਲ 2024 ਦੇ ਵਿੱਚ ਇਹ ਰਾਸ਼ੀ $3672 ਸੀ। ਪਹਿਲਾਂ ਇਹ ਫੈਸਲਾ 3.99% ਦੇ ਵਾਧੂ ਨਾਲ ਹੋਇਆ, ਜਿਸ ਦਾ ਮੁੱਖ ਉਦੇਸ਼ ਆਉਣ ਵਾਲੇ ਜਿਹੜੇ ਨਾਗਰਿਕ ਨੇ ਜਾਂ ਫਿਰ ਇਮੀਗ੍ਰੇਟਸ ਨੇ, ਉਹਨਾਂ ਦੀ ਆਰਥਿਕ ਸਥਿਤੀ ਨੂੰ ਜਿਹੜਾ ਸੁਧਾਰ ਕਰਨਾ। ਤਾਂ ਹੁਣ ਕੈਨੇਡਾ ਦੇ ਵੱਲੋਂ ਜੇ ਰੂਲ ਚੇਂਜ ਕੀਤੇ ਗਏ ਨੇ, ਜਿਹੜੇ AIP ਰਾਹੀਂ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਨੇ। AIP ਉਹ ਇੱਕ ਜੇ ਕਹਿ ਦਈਏ ਕਿ ਨਵਾਂ ਪ੍ਰੋਗਰਾਮ ਹੈ ਜੋ ਕਿ ਸਾਲ 2017 ਦੇ ਵਿੱਚ ਸ਼ੁਰੂ ਹੋਇਆ ਸੀ। ਇਸ ਦੇ ਵਿੱਚ ਬਹੁਤ ਸਾਰੇ ਲੋਕ ਇਸੇ ਦੇ ਨਾਲ ਕੈਨੇਡਾ ਦੇ ਵਿੱਚ ਜਾਂਦੇ ਨੇ, ਪਰ ਜੇਕਰ ਤੁਸੀਂ ਜਾਣਾ ਤਾਂ ਤੁਹਾਨੂੰ ਜਿਹੜਾ ਵਧੇਰੇ ਫੰਡਾਂ ਦੀ ਲੋੜ ਪਵੇਗੀ, ਕਿਉਂਕਿ ਕੈਨੇਡਾ ਦੇ ਵੱਲੋਂ ਇਸ ਸਾਲ 2025 ਦੇ ਵਿੱਚ ਰੂਲ ਚੇਂਜ ਕਰ ਦਿੱਤੇ ਨੇ। IRCC ਦੇ ਵੱਲੋਂ 29 ਜੁਲਾਈ 2025 ਨੂੰ ਨਵੇਂ ਕਾਨੂੰਨ ਦਾ, ਨਵੇਂ ਫੰਡਸ ਦਾ ਐਲਾਨ ਕਰ ਦਿੱਤਾ ਗਿਆ ਹੈ।